ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆਪਾਂ ਸ੍ਰੀ ਗੁਰੂ ਗੋ ਹਰਗੋਬਿੰਦ ਸਿੰਘ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਮਾਧ ਭਾਈ ਵਿਖੇ ਦਰਸ਼ਨ ਮੇਲੇ ਕਰਦੇ। ਆਪਣੇ ਪਿੰਡੋਂ ਅੱਜ ਸੇਵਾ ਲੱਗੀ ਸੀਗੀ ਨਿਸ਼ਾਨ ਸਾਹਿਬ ਚੜਾਉਣ ਦੀ। ਬੂਟਾ ਸਿੰਘ ਸੇਵਾ ਨਿਭਾ ਰਿਹਾ ਤੇ ਆਪਾਂ ਚਲੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਉਨੀ ਦੇਰ। ਆ ਜਾਓ। ਇੱਧਰ ਹੈਗੀ ਆ ਸਮਾਧ ਸਿੱਧ ਬਾਬਾ ਸ੍ਰੀ ਮਾਨ ਸੰਤ ਬਾਬਾ ਸਰਨਦਾਸ ਜੀ, ਸ੍ਰੀ ਉਦਾਸੀਨ ਵੱਡਾ ਡੇਰਾ ਸਮਾਧ ਭਾਈ, ਸੇਵਾ ਕਰਵਾਈ ਮੰਗਲ ਮੰਡੇਰ ਸਵਾਰ ਸਵਾਮੀ। ਸਮਾਧ ਬਾਬਾ ਭਾਈ ਰੂਪ ਚੰਦ ਜੀ ਦੀ। ਗੁਰੂ ਅਤੇ ਸਿੱਖ ਦਾ ਅਦੁੱਤੀ ਪਿਆਰ, ਬਾਬਾ ਭਾਈ ਰੂਪ ਚੰਦ ਜੀ ਦਾ ਗੁਰਦੁਆਰਾ ਸਾਹਿਬ ਸਮਾਧ, ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ। ਦਰਸ਼ਨ ਮੇਲੇ ਕਰਦੇ ਆ। ਸੋਹਣੀ ਇਮਾਰਤ ਬਣੀ ਹੋਈ ਆ। ਇਹ ਇਤਿਹਾਸ ਹੈ ਜੀ, ਵਾਹ, ਇਤਿਹਾਸ ਪਾਤਸ਼ਾਹੀ ਛੇਵੀਂ ਅਤੇ ਬਾਬਾ ਭਾਈ ਰੂਪ ਚੰਦ ਜੀ। ਬਾਬਾ ਭਾਈ ਰੂਪ ਚੰਦ ਜੀ ਦਾ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ ਇਤਿਹਾਸ ਤੁਸੀਂ ਕਰ ਹੀ ਲਏ ਆ ਦਰਸ਼ਨ। ਇਹ ਆਪਣੇ ਪਿੰਡੋਂ ਅੱਜ ਸੰਗਤ ਆਈ ਸੀ ਜੋ ਸੇਵਾ ਕਰ ਰਹੇ ਆ ਇੱਥੇ ਬਾਬਾ ਗੁਰਬਚਨ ਸਿੰਘ ਜੀ ਤੇ ਅਮਰ ਅਮਰਾ ਸਿੰਘ, ਤੇਜਾ ਸਿੰਘ ਦਾ। ਉਹਨਾਂ ਨੇ ਨਿਸ਼ਾਨ ਸਾਹਿਬ ਦੀ ਸੇਵਾ ਲਈ ਸੀ। ਇਹ ਨਿਸ਼ਾਨ ਸਾਹਿਬ ਚੜਾ ਰਿਹਾ ਬੂਟਾ ਸਿੰਘ। ਕਰ ਲਓ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।